ਸਾਡੇ ਤਾਂ ਮਨ ਤੇ ਗੁਰੂ ਦਾ ਰਾਜ ਹੋਵੇ। ਵਿਹੜੇ 'ਚ ਖੜ ਕੇ ਵੀ ਕਹਿ ਦਿਓ, ਆਪਣੇ ਵਿਹੜੇ ਵੀ ਕਰ ਲਓ ਖਾਲਸਾ ਰਾਜ, ਗੁਰੂ ਦਾ ਰਾਜ, ਵੀ ਸਾਰੇ ਬਾਬੇ ਪੀਰ ਪਖੰਡਵਾਦੀ ਚੁੰਨ ਚੁੰਨ ਬਾਹਰੋਂ ਹੂੰਝ ਕੇ ਸਾਰਾ ਟੱਬਰ ਇਕੱਠੇ ਹੋ ਜਾਓ ਵਿਹੜੇ 'ਚ। ਉੱਥੇ ਪਹਿਲਾਂ ਕਹਿ ਦਿਓ, ਅੱਜ ਤੋਂ ਬਾਅਦ ਇਸ ਘਰ ਦਾ ਕੋਈ ਮੈਂਬਰ ਕਿਸੇ ਜੋਤਸ਼ੀ ਕੋਲੇ ਨਹੀਂ ਜਾਊਗਾ ਹੱਥ ਦਿਖਾਉਣ। ਇਸ ਘਰ ਵਿੱਚ ਅੱਜ ਤੋਂ ਬਾਅਦ ਕਿਸੇ ਬੂਬਣੇ ਦਾ ਕੋਈ ਤਵੀਤ, ਕੋਈ ਸਵਾਹ ਦੀ ਪੁੜੀ ਨਹੀਂ ਆਊ। ਇਸ ਘਰ ਦਾ ਕੋਈ ਮੈਂਬਰ ਕਿਸੇ ਪਖੰਡੀਆਂ ਦੇ ਮੱਸਿਆ ਤੇ ਪੁੰਨਿਆਂ ਦੇ ਉੱਤੇ ਜਾਂ ਕੋਤਰੀਆਂ 'ਚ ਪਾਠ ਨਹੀਂ ਕਰਾਊ। ਇਸ ਘਰ ਦਾ ਕੋਈ ਮੈਂਬਰ ਕਿਸੇ ਪਖੰਡਵਾਦ ਨੂੰ, ਕਰਮ ਕਾਂਡ ਨੂੰ ਨਹੀਂ ਮੰਨੂ। ਸਾਰਾ ਕੁਝ ਕਰਕੇ ਤੇ ਜੈਕਾਰਾ ਗਜਾ ਦਿਓ, ਬੋਲੇ ਸੋ ਨਿਹਾਲ, ਸਤਿ ਸ਼੍ਰੀ। ਅੱਜ ਤੋਂ ਬਾਅਦ ਸਾਡੇ ਘਰ ਵਿੱਚ, ਸਾਡੇ ਵਿਹੜੇ ਵਿੱਚ ਗੁਰੂ ਦੀ ਚੱਲੂਗੀ, ਖਾਲਸਾ ਰਹਿਤ ਚੱਲੂਗੀ। ਸਾਰਾ ਕੁਝ ਮਾਰੋ ਚਲਾ ਕੇ। ਤੁਹਾਨੂੰ ਆਪਣੇ ਵਿਹੜੇ ਵਿੱਚ ਖਾਲਸਾ ਰਾਜ ਕਰਨ ਤੋਂ ਰੋਕਦਾ ਕੌਣ ਹੈ? ਤੁਸੀਂ ਆਪ ਹੀ ਨਹੀਂ ਕੀਤਾ। ਬੋਲੋ ਸਤਨਾਮ। ਆਪ ਨਹੀਂ ਕਰ ਲਓ, ਆਪਣੇ ਮਨ ਤੇ ਕਰ ਲਓ। ਅਸੀਂ ਕਹਿ ਦਿੰਦੇ, ਇੱਕ ਮੈਨੂੰ ਗੱਲ ਹੋਰ ਯਾਦ ਆ ਗਈ, ਰਾਜ ਕਰੇਗਾ, ਪੜ੍ਹਦੇ ਹਾਂ ਆਪਾਂ, ਰਾਜ ਕਰੇਗਾ, ਕਰੂ ਕਦੋਂ? ਆਕੀ ਰਹੇ ਨਾ, ਬਾਗੀ ਨਾ ਰਹੇ ਕੋਈ ਖਾਲਸਾ ਰਹਿਤ ਤੋਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ। ਅਸੀਂ ਤਾਂ ਪਹਿਲੀ ਰਹਿਤ ਤੋਂ ਹੀ ਬਾਗੀਆਂ ਕੋਲ ਨਾਸ਼। ਰਾਜ ਕਰੇਗਾ ਖਾਲਸਾ, ਗੁਰੂ ਗ੍ਰੰਥ ਸਾਹਿਬ ਤੋਂ ਬਾਗੀ ਅਸੀਂ ਹੋਏ ਫਿਰਦੇ ਹਾਂ ਅੱਜ। ਬਾਗੀ ਤਾਂ ਅਸੀਂ ਹੋਏ ਫਿਰਦੇ ਹਾਂ ਖਾਲਸਾ ਰਹਿਤ ਤੋਂ, ਗੁਰੂ ਦੀ ਬਾਣੀ ਤੋਂ। ਸੋਚੋ ਜਰਾ, ਬਾਗੀ ਬਾਗੀ ਹੋ ਕੇ ਗੁਰੂ ਤੋਂ ਕੀ ਲੱਭਦੇ ਆ? ਰਾਜ ਕਰੇਗਾ ਖਾਲਸਾ, ਤੇ ਰਾਜ ਕਿਹਦਾ? ਜੇ ਦੇਖੀਏ ਤਾਂ ਉਂਗਲਾਂ ਕੀ ਪਾਇਆ, ਮੁੰਦੀਆਂ ਕਿਸੇ ਜੋਤਸ਼ੀ ਦੀਆਂ ਜੇ ਕਿਸੇ ਨੇ ਪਾਈਆਂ। ਰਾਜ ਕਿਹਦਾ? ਜੋਤਸ਼ੀ ਦਾ। ਬੋਲੋ, ਰਾਜ ਕਿਹਦਾ? ਕਿਹਦਾ ਰਾਜ ਚੱਲ ਰਿਹਾ? ਨੱਕ ਮੁੰਦੀਆਂ ਪਾਈਆਂ। ਗੁੱਟ ਤੇ ਕਿਹਦਾ ਰਾਜ ਹੈ? ਗੁਰੂ ਦਾ। ਆ ਕੀ ਮੌਲੀ ਜੀ ਬੰਨੀ ਹੈ? ਰਾਜ ਕਿਹਦਾ? ਦੇਖ ਲਓ, ਸਮਝ ਲਓ ਕਿਹਦਾ ਰਾਜ ਹੈ। ਪੜ੍ਹਦਾ ਰਾਜ ਕਰੇਗਾ ਖਾਲਸਾ, ਇੱਥੇ ਤਵੀਤ ਬੰਨਿਆ ਟੋਲੇ ਨਾਲ, ਕਿਸੇ ਪਖੰਡੀ ਨੂੰ ਫੜਾ ਹੈ ਨਾ ਤੇ ਰਾਜ ਕਿਹਦਾ? ਕਿ ਚੇਲੇ ਦਾ, ਕਿਸੇ ਤੋਂ ਲਿਆ, ਕਿਸੇ ਤੋਂ, ਕਿਸੇ ਬੂਬਣੇ ਦਾ ਤਵੀਤ ਕਿਸੇ ਦੇ ਆਹ ਬੰਨੀ, ਇੱਥੇ ਬੰਨੀ ਰਾਜ। ਆ ਗਲ ਦੇ ਵਿੱਚ ਕੀ ਪਾਇਆ? ਲੋਕਟ ਕਿਸੇ ਪਖੰਡੀ ਦਾ। ਰਾਜ ਕਿਹਦਾ? ਗੇਟ ਗੇਟ ਤੇ ਬੰਨੇ ਨਿੰਬੂ ਮਿਰਚਾਂ, ਰਾਜ ਕਿਹਦਾ? ਮਨੂਵਾਦ ਦਾ। ਗੇਟ ਤੇ ਨਿੰਬੂ ਮਿਰਚਾਂ, ਰਾਜ ਕਰੇਗਾ ਖਾਲਸਾ। ਇਹਨੇ ਗੇਟ ਤੇ ਰਾਜ ਕਿਹਦਾ ਹੈ? ਨਿਗਾਹ ਮਾਰ ਲਿਓ, ਸਾਰਾ ਮੈਂ ਢੰਗ ਨਾਲ ਕਹਤਾ, ਨਿਗਾਹ ਮਾਰ ਲਿਓ, ਰਾਜ ਕਿਹਦਾ? ਆ ਇੱਥੇ ਕਿੱਥੇ, ਇੱਥੇ ਕਿਹਦਾ ਰਾਜ ਹੈ? ਨਿਗਾਹ ਮਾਰ ਲਿਓ, ਇੱਥੇ ਕਿੱਥੇ, ਸਿਰ ਤੇ ਕਿਹਦਾ ਰਾਜ ਹੈ? ਕੈਂਚੀ ਦਾ। ਕੈਂਚੀ ਦਾ ਰਾਜ ਹੈ। ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਹਜਾਮਤਾਂ ਤੇ ਪੁੱਠੀ ਟੋਪੀ। ਰਾਜ ਕਿਹਦਾ? ਬੋਲੋ, ਰਾਜ ਕਿਹਦਾ? ਪੁੱਠੀਆਂ ਟੋਪੀਆਂ, ਡਿਜ਼ਾਈਨਦਾਰ ਹਜਾਮਤਾਂ। ਫਿਰ ਕਹਿੰਦੇ ਰਾਜ ਕਰੇਗਾ ਖਾਲਸਾ। ਮੂੰਹ ਚ ਵਿੱਚ ਤਮਾਕੂ ਤੁੰਨਿਆ ਹੋਇਆ, ਕਹਿੰਦੇ ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਹਾਂ, ਡੈਕ ਲੱਗਿਆ ਹੋਇਆ ਟਰੈਕਟਰ ਦੇ ਉੱਤੇ, ਗੰਦੇ ਗੀਤ, ਉਧਰੋਂ ਜਰਦਾ ਚੱਬਦਾ ਪਚਕਾਰੀਆਂ ਮਾਰਦਾ ਜਾਂਦਾ ਤੇ ਬਾਡੀ ਤੇ ਲਿਖੀ ਫਿਰਦਾ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸੇ।
ਦੇਖ ਲਾ, ਹਲੂਣਾ ਇੱਕ ਦੂਜੇ ਵੀਰਾਂ ਨੂੰ ਸਿਖਾਓ, ਦੱਸੋ ਕਿੱਥੇ ਗਏ ਅਸੀਂ? ਰਾਜ ਮਨ ਤੇ ਕਿਹਦਾ ਰਾਜ ਹੈ? ਮੰਨੂਵਾਦ ਦਾ, ਜਿਹੜਾ ਬੁਰੀ ਨਜ਼ਰ ਮੰਨਦਾ ਹੈ, ਰਾਸ਼ੀ ਫਲ ਮੰਨਦਾ ਹੈ, ਜੋਤਿਸ਼ ਮੰਨਦਾ ਹੈ। ਮਨ ਤੇ ਮੰਨੂਵਾਦ ਦਾ ਰਾਜ ਹੀ ਹੈ ਨਾ। ਤੇ ਰਾਜ ਕਿਹਦਾ ਹੋਵੇ ਮਨ ਤੇ? ਗੁਰੂ ਦਾ ਹੋਣਾ ਚਾਹੀਦਾ ਨਾ। ਕੀ ਕਹੇ? ਗੁਰੂ ਗੁਰੂ ਗੁਰ ਮੇਰੇ ਮਨਾ ਗੁਰੂ ਗੁਰੂ ਗੁਰਿਆ ਕਰ। ਜਿਹਦੇ ਮਨ ਤੇ ਰਾਜ ਹੈ ਨਾ, ਉਹ ਕੋਈ ਮਰਜ਼ੀ ਕੁਝ ਪੁੱਛਦਾ, ਉਹ ਮਗਰ ਮੂਹਰੋਂ ਕੀ ਕਹਿੰਦਾ? ਗੁਰੂ ਸਾਹਿਬ ਜੀ ਐਂ ਕਹਿੰਦੇ ਆ, ਗੁਰੂ ਸਾਹਿਬ ਜੀ ਐਂ ਕਹਿੰਦੇ ਆ, ਗੁਰੂ ਸਾਹਿਬ ਜੀ। ਫਿਰ ਦੂਜਾ ਵੀ ਪਤਾ ਕੀ ਕਹਿੰਦਾ? ਕਹਿੰਦੇ ਇਹ ਤਾਂ ਭਾਈ ਸਾਰਾ ਦਿਨ ਗੁਰੂ ਦੇ ਗੁਣ ਹੀ ਗਾਉਂਦਾ। ਗੁਰੂ ਗੁਰੂ ਦਾ ਮਤਲਬ ਹੀ ਨਹੀਂ ਭਾਵ ਵੀ ਗੁਰੂ ਗੁਰੂ ਭਾਵ ਵੀ ਕਿਤੇ ਕੋਈ ਕਰੇ, ਬਸ ਗੱਲ ਬਾਣੀ ਦਾ ਪ੍ਰਮਾਣ। ਗੁਰੂ ਸਾਹਿਬ ਐਂ ਕਹਿੰਦੇ ਆ, ਗੁਰੂ ਸਾਹਿਬ ਐਂ, ਸਾਡਾ ਸੰਬੰਧ ਹੀ ਨਹੀਂ ਕਿਸੇ ਡੇਰੇ ਨਾਲ, ਕਿਸੇ ਬੂਬਣੇ ਨਾਲ, ਕਿਸੇ ਚੇਤ ਚੇਲੇ ਨਾਲ, ਕਿਸੇ ਜੋਤਸ਼ੀ ਨਾਲ, ਕਿਸੇ ਕੱਚੇ ਪਿੱਲੇ ਨਾਲ। ਸਾਡੇ ਤਾਂ ਮਨ ਤੇ ਗੁਰੂ ਦਾ ਰਾਜ ਹੋਵੇ। ਵਿਹੜੇ 'ਚ ਖੜ ਕੇ ਵੀ ਕਹਿ ਦਿਓ, ਆਪਣੇ ਵਿਹੜੇ ਵੀ ਕਰ ਲਓ ਖਾਲਸਾ ਰਾਜ, ਗੁਰੂ ਦਾ ਰਾਜ, ਵੀ ਸਾਰੇ ਬਾਬੇ ਪੀਰ ਪਖੰਡਵਾਦੀ ਚੁੰਨ ਚੁੰਨ ਬਾਹਰੋਂ ਹੂੰਝ ਕੇ ਸਾਰਾ ਟੱਬਰ ਇਕੱਠੇ ਹੋ ਜਾਓ ਵਿਹੜੇ 'ਚ। ਉੱਥੇ ਪਹਿਲਾਂ ਕਹਿ ਦਿਓ, ਅੱਜ ਤੋਂ ਬਾਅਦ ਇਸ ਘਰ ਦਾ ਕੋਈ ਮੈਂਬਰ ਕਿਸੇ ਜੋਤਸ਼ੀ ਕੋਲੇ ਨਹੀਂ ਜਾਊਗਾ ਹੱਥ ਦਿਖਾਉਣ। ਇਸ ਘਰ ਵਿੱਚ ਅੱਜ ਤੋਂ ਬਾਅਦ ਕਿਸੇ ਬੂਬਣੇ ਦਾ ਕੋਈ ਤਵੀਤ, ਕੋਈ ਸਵਾਹ ਦੀ ਪੁੜੀ ਨਹੀਂ ਆਊ। ਇਸ ਘਰ ਦਾ ਕੋਈ ਮੈਂਬਰ ਕਿਸੇ ਪਖੰਡੀਆਂ ਦੇ ਮੱਸਿਆ ਤੇ ਪੁੰਨਿਆਂ ਦੇ ਉੱਤੇ ਜਾਂ ਕੋਤਰੀਆਂ 'ਚ ਪਾਠ ਨਹੀਂ ਕਰਾਊ। ਇਸ ਘਰ ਦਾ ਕੋਈ ਮੈਂਬਰ ਕਿਸੇ ਪਖੰਡਵਾਦ ਨੂੰ, ਕਰਮ ਕਾਂਡ ਨੂੰ ਨਹੀਂ ਮੰਨੂ। ਸਾਰਾ ਕੁਝ ਕਰਕੇ ਤੇ ਜੈਕਾਰਾ ਗਜਾ ਦਿਓ, ਬੋਲੇ ਸੋ ਨਿਹਾਲ, ਸਤਿ ਸ਼੍ਰੀ। ਅੱਜ ਤੋਂ ਬਾਅਦ ਸਾਡੇ ਘਰ ਵਿੱਚ, ਸਾਡੇ ਵਿਹੜੇ ਵਿੱਚ ਗੁਰੂ ਦੀ ਚੱਲੂਗੀ, ਖਾਲਸਾ ਰਹਿਤ ਚੱਲੂਗੀ। ਸਾਰਾ ਕੁਝ ਮਾਰੋ ਚਲਾ ਕੇ। ਤੁਹਾਨੂੰ ਆਪਣੇ ਵਿਹੜੇ ਵਿੱਚ ਖਾਲਸਾ ਰਾਜ ਕਰਨ ਤੋਂ ਰੋਕਦਾ ਕੌਣ ਹੈ? ਤੁਸੀਂ ਆਪ ਹੀ ਨਹੀਂ ਕੀਤਾ। ਬੋਲੋ ਸਤਨਾਮ। ਆਪ ਨਹੀਂ ਕਰ ਲਓ, ਆਪਣੇ ਮਨ ਤੇ ਕਰ ਲਓ, ਇਹ ਵੀ ਨਾਲ ਕਰ ਲਓ, ਮਾਰੋ ਚਲਾ ਕੇ ਸਾਰਾ ਕੁਝ। ਹਾਂਜੀ, ਵਿਹੜੇ 'ਚ ਖੜ ਕੇ ਜੈਕਾਰੇ ਗਜਾ ਦਿਓ, ਇੱਥੇ ਗੁਰੂ ਦੀ ਚੱਲੂ ਸਾਡੇ ਘਰ 'ਚ, ਸਾਡੇ ਘਰ ਦਾ ਕੋਈ ਸੰਬੰਧ ਨਹੀਂ। ਸੋ ਇਦਾਂ ਕਰੋ, ਇਹ ਕੁਛ ਕਰੀਏ ਤੇ ਕਹਿ ਦਈਏ ਗੁਰੂ ਗੁਰੂ ਗੁਰ ਕਰ ਮਨ ਗੁਰੂ ਬਿਨਾ ਗੁਰ ਕੀ ਟੇਕ ਰਹੋ ਜਾ ਕੀ ਕੋਈ ਨਾ ਮੇਟੈ ਹੋਰ ਕਹਿ ਦਿਆਂ ਗੱਲ ਵੀ ਸ਼ਬਦ ਹੈ ਜੋ ਉਹ ਚੋਟ ਵੀ ਕਰਦਾ ਕਈ ਵਾਰ ਤੇ ਅੰਦਰ ਹਿਲਾ ਦਿੰਦਾ।
ਮੈਂ ਨਹੀਂ ਹੋ, ਰਹੋ ਦਿਨ ਰਾਤ ਦਾਤ।
ਚੋਟ ਵੀ ਸ਼ਬਦ ਦੀ ਬੜੀ ਗਹਿਰੀ ਹੈ। ਮੈਂ ਸਿਰਫ ਇਸ਼ਾਰੇ ਮਾਤਰ ਦੇ ਦੇ, ਹੁਣ ਸਮਾਂ ਨਹੀਂ ਕਿਉਂਕਿ ਪੰਦਰਾਂ ਕੁ ਮਿੰਟ ਆਪਾਂ ਹੋਰ ਵਿਚਾਰਾਂ ਕਰਨੀ ਹੈ। ਇਸ਼ਾਰਾ ਮਾਤਰ, ਕਿੱਡਾ ਦੇਖੋ ਵੱਡੀ ਗੱਲ ਕਹੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਕਿੱਡੀ ਵੱਡੀ ਗੱਲ ਹੈ। ਜਿੱਥੇ ਮੰਨੂਵਾਦ ਦੇ ਲਤਾੜੇ ਲੋਕਾਂ ਦੀ ਸੰਭਾਲ ਹੁੰਦੀ ਹੈ, ਜਿਨ੍ਹਾਂ ਨੂੰ ਨੀਚ ਨੀਚ ਕਹਿ ਕੇ, ਸ਼ੂਦਰ ਸ਼ੂਦਰ ਕਹਿ ਕੇ ਦਰਕਾਰ ਦਿੱਤਾ, ਲਤਾੜ ਦਿੱਤਾ, ਜਿੱਥੇ ਲਤਾੜੇ ਲੋਕਾਂ ਦੀ ਸੰਭਾਲ ਹੁੰਦੀ ਹੈ ਉੱਥੇ ਰੱਬ ਦੀ ਮਿਹਰ ਦੀ ਨਿਗਾਹ ਹੁੰਦੀ ਹੈ। ਭਾਰਤ ਦੇ ਵਾਸੀ ਅੱਜ ਇਹ ਗੱਲ ਸਮਝ ਜਾਣ, ਜਿੱਥੇ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ, ਅੱਜ ਹੀ ਰੱਬ ਦੀ ਕਿਰਪਾ ਵਰਤ ਸਕਦੀ ਹੈ। ਬੋਲੋ ਸਤਨਾਮ। ਸ਼ਬਦ ਨਾਲ ਟੁੱਟ ਗਏ।
ਹਾਂ, ਸੰਭਾਲਣਾ ਤਾਂ ਕਿਹੜਾ, ਹੁਣ ਤਾਂ ਗੁਰਦੁਆਰੇ ਵੰਡ ਲਏ, ਕਿਹੜੀ ਏਕਤਾ ਵੰਡ ਲਏ ਕਿ ਨਾ ਵੰਡ ਲਏ? ਹਾਂ, ਹੁਣ ਤਾਂ ਵਾਟੇ ਵੰਡ ਤੇ, ਧਰਮ ਦੇ ਠੇਕੇ, ਸਿੱਖੀ ਦੇ ਠੇਕੇਦਾਰਾਂ ਨੇ ਵਾਟਾ ਵੰਡਤਾ ਕਿ ਨਾ? ਵਾਟੇ ਵੰਡਤੇ, ਭਾਂਡੇ ਵੰਡਤੇ, ਪੰਗਤਾਂ ਵੰਡਤੀਆਂ। ਹੁਣ ਤਾਂ ਲਿਖਿਆ ਵੀ ਆ ਕਈ ਥਾਵਾਂ ਦੇ ਉੱਤੇ, ਸੰਤਾਂ ਦੀ ਮਰਜ਼ਾਦਾ ਮੁਤਾਬਕ ਜ਼ਿਮੀਂਦਾਰਾਂ ਦੇ ਭਾਂਡੇ। ਬਿਮਾਰੀਆਂ ਥੋੜੀਆਂ ਕਿਤੇ ਪਈਆਂ ਤੁਹਾਨੂੰ, ਦੇਖ ਲਾ ਬਿਮਾਰੀ ਪਈ। ਹਾਂ ਬਿਮਾਰੀ, ਇਹ ਬਿਮਾਰੀ ਗੁਰੂ ਸਾਹਿਬ ਨੇ ਭਾਂਡਾ ਵੰਡਿਆ ਸੀ। ਬੋਲੋ, ਦਸ਼ਮੇਸ਼ ਪਿਤਾ ਨੂੰ ਕਿਹਾ ਤਾਂ ਸੀ ਪਹਾੜੀਆਂ ਨੇ, ਕਹਿੰਦੇ ਅਸੀਂ ਵੀ ਖੰਡੇ ਦੀ ਪਹੁਲ ਛਕ ਲਾਂਗੇ, ਸਿੰਘ ਸਾਹਿਬ ਸਾਡਾ ਬਾਟਾ ਅੱਡ ਤਿਆਰ ਕਰ ਦਿਓ, ਅਸੀਂ ਝਿਓਰ ਨਾਈ ਛੀਂਬੇ ਚਮਾਰਾਂ ਜੱਟਾਂ ਬੂਟਾਂ ਨਾਲ ਨਹੀਂ ਛਕਣਾ। ਜਦ ਰੱਖੋ ਕਿਸਾਨ ਨੂੰ ਵੀ ਸ਼ੂਦਰ ਮੰਨਿਆ ਸੀ ਮਨੂਵਾਦ ਚ, ਕਿ ਸਮਝ ਲਓ ਸਰਦਾਰ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਜਾ ਕੇ ਜ਼ਮੀਨਾਂ ਦੇ ਕੇ, ਜਾਂ ਗੁਰੂਦਰ ਨੇ ਸਾਰਿਆਂ ਨੂੰ ਇੱਕੋ ਇੱਕੋ ਜਿਹੇ ਬਣਾਇਆ ਸਾਰਿਆਂ ਨੂੰ। ਕਹਿੰਦੇ ਅਸੀਂ ਇਹਨਾਂ ਨਾਲ ਨਹੀਂ ਛਕਣਾ, ਸਾਡਾ ਬਾਟਾ ਅੱਡ ਤਿਆਰ ਕਰ ਦਿਓ। ਦਸ਼ਮੇਸ਼ ਪਿਤਾ ਜੀ ਕਹਿੰਦੇ ਉਹ ਸਾਹਮਣੇ ਰਾਹ ਜਾਂਦਾ ਨਾ, ਉਹ ਸਾਹਮਣੇ ਰਾਹ, ਉਹ ਰਾਹ ਪੈ ਜਾਓ, ਡੰਡੀ ਲੱਗੋ ਇੱਥੋਂ, ਕਰ ਦਿਓ ਬਾਟਾ ਅੱਡ ਤਿਆਰ ਇਹਨਾਂ ਦਾ। ਜੇ ਤੁਸੀਂ ਜਾਤ ਦਾ ਹੰਕਾਰ ਛੱਡਣ ਨੂੰ ਤਿਆਰ ਨਹੀਂ, ਅਸੀਂ ਤੁਹਾਨੂੰ ਸਿੱਖੀ ਵਿੱਚ ਸ਼ਾਮਲ ਕਰਨ ਨੂੰ ਤਿਆਰ ਨਹੀਂ, ਡੰਡੀ ਲੱਗੋ ਤੁਸੀਂ। ਬੋਲੋ ਸਤਨਾਮ। ਆਹ ਗੁਰਮਤਿ ਹੈ, ਇਹ ਰੁੱਖਪਣਾ ਨਹੀਂ, ਖਰਾਪਣਾ ਹੈ। ਹਾਂਜੀ, ਰੱਬ ਦੇ ਪੈਰਾਂ ਦੀ ਸੁਰਤ ਤਿੱਖੀ ਹੁੰਦੀ ਹੈ, ਰੁੱਖਾਪਣ ਨਹੀਂ ਹੁੰਦਾ, ਤਿੱਖਾਪਣ ਹੁੰਦਾ ਰੱਬ ਦੇ ਪੈਰਾਂ 'ਚ। ਵੀ ਤੁਸੀਂ ਡੰਡੀ ਲੱਗੋ ਯਾਰ, ਕਰ ਦਿਓ ਬਾਟਾ ਅੱਡ ਤਿਆਰ ਇਹਨਾਂ ਦਾ। ਇੱਥੇ ਜਾਤ ਦੇ ਹੰਕਾਰ ਨੂੰ ਕੋਈ ਥਾਂ ਨਹੀਂ, ਉਹ ਡੰਡਾ ਰਾਹ ਦਿੰਦਾ ਲੱਗ ਜਾਓ, ਡੰਡੀ ਲੱਗੋ ਤੁਸੀਂ, ਡੰਡੀ ਲੱਗੋ ਇੱਥੋਂ। ਆਹ ਗੱਲ ਅੱਜ ਸਮਝੀ ਸਾਰੇ। ਉਹ ਖੰਡੇ ਦੀ ਪਹੁਲ ਛਕਦੇ ਆ, ਪਹਿਲੀ ਗੱਲ ਹੈ ਕੁਲਨਾਸ਼, ਜਾਤ ਗੋਤ ਖਤਮ, ਕਾਸਟ ਸਬ ਕਾਸਟ ਖਤਮ। ਆਹ ਗੱਲ ਕੀਤੀ ਦ੍ਰਿੜ ਹੋ ਜੇ ਸਭ ਨੂੰ। ਅੱਜ ਹੀ ਦੇਖੀ, ਅੱਜ ਹੀ ਦੇਖਾਉਂਦੀ ਕ੍ਰਾਂਤੀ। ਗੁਰੂ ਬਾਬਾ ਨੇ ਤਾਂ ਪਹਿਲਾਂ ਰਾਜ ਹੀ ਇਹ ਦੱਸਿਆ। ਮੈਂ ਇੱਕ ਗੱਲ ਕਰਾਵਾਂ, ਕਹਿੰਦੇ ਨਾਨਕ ਰਾਜ ਚਲਾਇਆ। ਬੋਲੋ ਬੋਲੋ, ਨਾਨਕ ਰਾਜ ਚਲਾਇਆ। ਕਿਵੇਂ ਚਲਾਇਆ? ਸੱਚ ਕੋਟ ਸਤਾਣੀ ਨੀਵ ਕਹਿੰਦੇ ਗੁਰੂ ਬਾਬਾ ਜੀ ਨੇ ਬੜੀ ਮਜ਼ਬੂਤ ਨੀਂਹ ਰੱਖ ਕੇ ਸੱਚ ਦਾ ਕਿਲ੍ਹਾ ਉਸਾਰ ਕੇ ਸੱਚ ਦਾ ਰਾਜ ਚਲਾਇਆ। ਸੱਚ ਸੱਚ ਦਾ ਸਾਰਾ ਸਮਝ ਗਏ ਵੀ ਸੱਚ ਯੂਨੀਵਰਸਲ ਹੁੰਦਾ ਹੈ, ਸੱਚ ਵਿਸ਼ਵ ਵਿਆਪੀ ਹੁੰਦਾ ਹੈ। ਸੱਚ ਨੂੰ ਜਾਤਾਂ ਗੋਤਾਂ ਵਰਨਾਂ ਮਜ਼ਹਬਾਂ 'ਚ ਵੰਡਿਆ ਨਹੀਂ ਜਾ ਸਕਦਾ ਸੱਚ, ਕਿਉਂਕਿ ਸੱਚ ਤੇ ਤਾਂ ਰਾਜ ਨਹੀਂ ਕਿਸੇ ਨੂੰ। ਇਸ ਕਰਕੇ ਮੇਰੇ ਗੁਰੂ ਬਾਬੇ ਨੇ ਤਾਂ ਪਰਮੇਸ਼ਰ ਨੂੰ ਵੀ ਸੱਚ ਕਹਿਤਾ। ਕਹਿੰਦੇ ਚੱਲ ਤੁਸੀਂ ਰੌਲਾ ਨਾ ਪਾਇਓ ਵੀ ਰਾਮ ਕਹਿਤਾ, ਅੱਲਾਹ ਕਹਿਤਾ, ਵਾਹਿਗੁਰੂ, ਮੈਂ ਤਾਂ ਸੱਚ ਕਹਿ ਦਿੰਦੇ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਹ ਸੱਚ ਕਹਿੰਦੇ ਸੱਚੀ ਸੱਚੀ ਕਹਿੰਦੇ ਮਜ਼ਬੂਤ ਨੀਂਹ ਰੱਖ ਕੇ, ਮਜ਼ਬੂਤ ਨੀਂਹ ਰੱਖ ਕੇ ਨਾ ਸੱਚ ਦੀ ਮਜ਼ਬੂਤ ਨੀਂਹ ਯਾਦ ਰੱਖਿਓ, ਤੇ ਸੱਚ ਦਾ ਕਿਲ੍ਹਾ ਤੇ ਸੱਚ ਦਾ ਰਾਜ ਚਲਾਇਆ ਹੈ। ਗੁਰੂ ਨਾਨਕ ਦੇ ਸੱਚੇ ਰਾਜ ਦੇ ਵਿੱਚ ਜਿਹੜਾ ਗੁਰਸਿੱਖ ਗੁਰੂ ਨਾਲ ਜੁੜ ਕੇ ਕਰਦਾ ਨਾ, ਇਸ ਰਾਜ ਵਿੱਚ ਕਦੇ ਵੀ ਕਿਸੇ ਨਾਲ ਜ਼ਬਰ ਜ਼ੁਲਮ ਧੱਕਾ ਨਹੀਂ ਹੁੰਦਾ। ਇਹ ਸੱਚ ਦਾ ਰਾਜ ਕਹਿੰਦਾ ਸਭ ਨੂੰ ਹੱਕ ਸੱਚ ਨਿਆਂ ਮਿਲੇ, ਸਭ ਦੀਆਂ ਜ਼ਰੂਰੀ ਲੋੜਾਂ ਪੂਰੀਆਂ ਹੋਣ, ਸਭ ਨੂੰ ਰੋਟੀ ਕੱਪੜਾ ਮਕਾਨ ਵਿੱਦਿਆ ਦਵਾਈ ਰੁਜ਼ਗਾਰ ਸਾਰਿਆਂ ਨੂੰ ਮਿਲੇ, ਸਾਰੀ ਮਨੁੱਖਤਾ ਇੱਕ ਹੈ।
ਕੋਈ ਕਿਸੇ ਤਰ੍ਹਾਂ ਦਾ ਪਾਠ ਪੂਜਾ ਕਰਦਾ, ਜੋ ਕਰਦਾ, ਮਨੁੱਖ ਆਪਣੇ ਵਿਚਾਰਾਂ ਪ੍ਰਤੀ ਆਜ਼ਾਦ ਹੈ। ਮਹਾਰਾਜਾ ਰਣਜੀਤ ਸਿੰਘ ਦਾ ਪੜ੍ਹ ਕੇ ਦੇਖ ਲਓ, ਧਰਮ ਦੇ ਨਾਂ ਤੇ ਧੱਕਾ ਹੋਇਆ ਕਿਸੇ ਨਾਲ? ਦੱਸ ਦਿਓ ਮੈਨੂੰ। ਮਸੀਤਾਂ ਵੀ ਬਣਾਈਆਂ, ਮੰਦਰ ਵੀ ਬਣਾਏ, ਮੰਦਰਾਂ ਨੂੰ ਸੋਨਾ ਤੱਕ ਵੀ ਲਾਤਾ ਮਹਾਰਾਜਾ ਰਣਜੀਤ ਸਿੰਘ ਨੇ, ਹੈ ਕਿਤੇ? ਹਾਂਜੀ। ਸੋ ਸੋ ਸਿੱਖਾਂ ਦੇ ਰਾਜ ਵਿੱਚ ਸਾਰੇ ਖੁਸ਼ਹਾਲ ਹੁੰਦੇ ਆ। ਸਿੱਖਾਂ ਦੇ ਰਾਜ ਤੋਂ ਕਿਸੇ ਨੂੰ ਘਬਰਾਉਣ ਡਰਨ ਦੀ ਤਾਂ ਲੋੜ ਹੀ ਨਹੀਂ ਨਾ। ਪਿੱਛੋਂ ਤੋਂ ਲੈ ਕੇ ਜਿੰਨੇ ਰਾਜ ਹੋਏ ਤੇ ਬਾਬਾ ਬੰਦਾ ਸਿੰਘ ਬਹਾਦਰ ਦੇਖ ਲਓ, ਹੋਇਆ ਕਿ ਨਾ ਧੱਕਾ? ਗਰੀਬਾਂ ਨੂੰ ਕਿਵੇਂ ਅਹੁਦੇ ਦਿੱਤੇ, ਕਿਵੇਂ ਕਾਸ਼ਤਕਾਰਾਂ ਨੂੰ ਜ਼ਮੀਨਾਂ ਦਿੱਤੀਆਂ, ਸਾਰਾ ਕੁਝ ਪੜ੍ਹ ਕੇ ਦੇਖ ਲਓ।